ਲੋ ਵੀ ਮਿੱਤਰੋ, ਇਹ ਆ ਗਈ e vitara। ਤੇ ਸਭ ਤੋਂ ਪਹਿਲਾਂ ਮੈਂ ਜਿਹਦੀ ਖਾਸ ਗੱਲ ਦੇ ਬਾਰੇ ਗੱਲ ਕਰਾਂ, ਉਹ ਗੱਲ ਇਹ ਹੈ ਵੀ ਜਿਵੇਂ ਹੁਣ ਮਹਿੰਦਰਾ ਦੀਆਂ ਗੱਡੀਆਂ ਆਉਣੀਆਂ ਨੇਗੀਆਂ ਸੱਠ ਕਿਲੋਵਾਟ ਦੀ ਬੈਟਰੀ ਦੇ ਨਾਲ ਤੇ ਅੱਸੀ ਕਿਲੋਵਾਟ ਦੀ ਬੈਟਰੀ ਦੇ ਨਾਲ, ਹਨਾ, ਤਾਂ ਇਹਦੇ ਵਿੱਚ ਆਪਣੇ ਕੋਲੇ ਦੋ ਬੈਟਰੀ ਬੈਕਅਪ ਹੋਣਗੇ, ਇੱਕ ਚਾਲੀ ਕਿਲੋਵਾਟ ਦੀ ਤੇ ਦੂਸਰੀ ਹੋਊਗੀ ਸੱਠ ਕਿਲੋਵਾਟ ਦੀ। ਸੱਠ ਕਿਲੋਵਾਟ ਵਾਲੀ ਬੈਟਰੀ ਹੈ ਜਿਹੜੀ, ਉਹਦਾ ਕੰਪਨੀ ਕਲੇਮ ਕਰਦੀ ਹੈਗੀ ਕਿ ਪੰਜ ਸੌ ਕਿਲੋਮੀਟਰ ਦੀ ਰੇਂਜ ਇਸ ਗੱਡੀ ਦੀ ਹੋਊਗੀ। ਤੇ ਜਿਹੜੀ ਲੁੱਕ ਹੈਗੀ ਇਹਦੀ ਥੋੜੀ ਬਰੀਜ਼ਾ ਦੇ ਨਾਲ ਮਿਲਦੀ ਹੈਗੀ, ਕਿਉਂਕਿ ਵਿਟਾਰਾ ਉਹੀ ਕਨਸੈਪਟ ਇਹਨਾਂ ਦਾ ਸੇਮ ਹੈਗਾ। ਤੇ ਜੇ ਟਾਇਰਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ ਨੂੰ ਟਾਇਰ ਜਿਹੜੇ ਮਿਲਦੇ ਨੇਗੇ ਉਹ ਅਠਾਰਾਂ ਇੰਚ ਅਲੋਏ ਮਿਲਣਗੇ, ਬਹੁਤ ਪਿਆਰੇ ਅਲੋਏ ਨੇਗੇ। ਫਰੰਟ ਜਿਹੜੀ ਗ੍ਰਿਲ ਹੈਗੀ ਉਹ ਵੀ ਬਹੁਤ ਇਹਦੀ ਸੋਹਣੀ ਹੈਗੀ। ਲੋਗੋ ਹੈਗੀ ਜਿਹੜੀ ਸਪੈਸ਼ਲ ਇੱਕ ਜਗ੍ਹਾ ਮਤਲਬ ਪ੍ਰੋਪਰ ਬਣਾ ਕੇ ਫੇਰ ਉਹ 'ਤੇ ਲੱਗੀ ਹੋਈ ਹੈਗੀ। ਤੇ ਰੇਂਜ ਜੇ ਪੰਜ ਸੌ ਕਿਲੋਮੀਟਰ ਦੀ ਕੰਪਨੀ ਕਲੇਮ ਕਰਦੀ ਹੈ ਤਾਂ ਹੋ ਸਕਦਾ ਤੁਹਾਨੂੰ ਚਾਰ ਸੌ ਸਾਢੇ ਚਾਰ ਸੌ ਦੀ ਰੇਂਜ ਤਾਂ ਪ੍ਰੋਪਰ ਇਹਦੇ ਵਿੱਚ ਮਿਲ ਹੀ ਜਾਏ। ਪਹਿਲਾਂ ਤੁਹਾਨੂੰ ਮੈਂ ਚਾਰੇ ਪਾਸਿਆਂ ਨੂੰ ਦਿਖਾਉਣਾਗਾ। ਜਿਹੜੇ ਟੇਲ ਲੈਂਪਸ ਨੇਗੇ ਉਹ ਬਹੁਤ ਸੋਹਣੇ ਨੇ, ਕਨੈਕਟਡ ਐਲ ਈ ਡੀ ਵੀ ਇਹਦੇ ਵਿੱਚ ਮਿਲਦੀ ਹੈਗੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਗੱਡੀ ਦੇ ਇੰਟੀਰੀਅਰ ਦੀ, ਤਾਂ ਇੰਟੀਰੀਅਰ ਹੈਗਾ ਜਿਹੜਾ ਬਹੁਤ ਸੋਹਣਾ ਇੰਟੀਰੀਅਰ ਇਹਦੇ ਵਿੱਚ ਮਿਲਦਾ ਗਾ, ਤੁਸੀਂ ਨਿਗਾਹ ਮਾਰੋ। ਤੇ ਆਟੋਮੈਟਿਕ ਦੇ ਵਿੱਚ ਹੀ ਇਹ ਗੱਡੀ ਆਊਗੀ, ਕਿਉਂਕਿ ਮੈਨੂਅਲ ਦੇ ਵਿੱਚ ਇਲੈਕਟ੍ਰਿਕ ਗੱਡੀਆਂ ਬਹੁਤ ਥੋੜ੍ਹੀਆਂ ਆਉਂਦੀਆਂ ਨੇ, ਬਹੁਤ ਰੇਅਰ ਚਾਂਸ ਹੁੰਦੇ ਨੇਗੇ। ਤੇ ਡਬਲ ਡਿਸਪਲੇ ਇਹਦੇ ਵਿੱਚ ਮਿਲਦੀ ਹੈਗੀ। ਸੀਟਸ ਨੇਗੀਆਂ ਜਿਹੜੀਆਂ ਉਹ ਵੀ ਬਹੁਤ ਵਧੀਆ ਆਪਾਂ ਨੂੰ ਮਿਲਦੀਆਂ ਨੇਗੀਆਂ। ਤੇ ਮੇਨ ਸਟੀਅਰਿੰਗ ਵਾਲੇ ਪਾਸਿਓਂ ਵੀ ਤੁਹਾਨੂੰ ਇਹਦੀ ਜਿਹੜੀ ਨਿਗਾਹ ਮਰਵਾਉਣੇ ਆਗੇ। ਮਤਲਬ ਗੱਡੀ ਬਹੁਤ ਸੋਹਣੀ ਲੱਗੀ ਆ, ਬਹੁਤ ਜ਼ਿਆਦਾ ਸੋਹਣੀ ਲੁੱਕ ਦੇ ਵਿੱਚ ਗੱਡੀ ਹੈਗੀ ਆ। ਇੰਟੀਰੀਅਰ ਵੀ ਬਹੁਤ ਜ਼ਿਆਦਾ ਪਿਆਰਾ ਗਾ ਗੱਡੀ ਦਾ। ਤੇ ਟੂ ਵੇ ਐਡਜਸਟੇਬਲ ਆਪਾਂ ਕਹਿ ਦਈਏ ਆਪਾਂ ਨੂੰ ਮਿਰਰ ਮਿਲਦੇ ਨੇਗੇ, ਆਟੋਮੈਟਿਕ ਵਿੰਡੋਜ਼ ਦੇ ਕੰਟਰੋਲ ਜਿਹੜੇ ਮਿਲਦੇ ਨੇਗੇ, ਤੇ ਆਟੋਮੈਟਿਕ ਦੇ ਵਿੱਚ ਆਪਾਂ ਨੂੰ ਇਹ ਗੱਡੀ ਜਿਹੜੀ ਮਿਲਦੀ ਹੈਗੀ। ਤੇ ਕੰਟਰੋਲ ਨੇ ਚਾਹੇ ਉਹ ਏਸੀ ਦੇ ਹੋ ਗਏ, ਉਹ ਵੀ ਸਵਿਚਸ ਨੇਗੀਆਂ ਹਵਾ ਘੱਟ ਵੱਧ ਕਰਨ ਵਾਸਤੇ, ਠੀਕ ਹੈ। ਤੇ ਇਨਫੋਟੇਨਮੈਂਟ ਸਿਸਟਮ ਵੀ ਇਹਦਾ ਬਹੁਤ ਜ਼ਿਆਦਾ ਵਧੀਆ ਹੈਗਾ, ਤੇ ਮਿਊਜ਼ਿਕ ਸਿਸਟਮ ਵੀ ਇਹਦੇ ਵਿੱਚ ਚੰਗਾ ਮਿਲ ਰਿਹਾ ਹੈਗਾ। ਉਦੋਂ ਬਾਅਦ ਜੇ ਆਪਾਂ ਗੱਲ ਕਰੀਏ, ਜਿਵੇਂ ਬਟਨ ਦੇ ਉੱਤੇ ਪਾਰਕਿੰਗ ਮਿਲਦੀ ਹੈਗੀ, ਤੇ ਸਨੋ ਮੋਡ ਹੈਗਾ ਗਾ, ਆਲ ਵੀਲ ਡਰਾਈਵ ਦੇ ਵਿੱਚ ਡਰਾਈਵ ਮੋਡ ਸਪੈਸ਼ਲ ਹੈਗਾ। ਜੇ ਆਪਾਂ ਡਰਾਈਵ ਮੋਡ ਸਿਲੈਕਟ ਕਰਨਾ, ਸਪੋਰਟਸ ਹੋ ਗਿਆ, ਇਕੋਨਮੀ ਹੋ ਗਿਆ, ਨਾਰਮਲ ਹੋ ਗਿਆ, ਠੀਕ ਆ, ਤਾਂ ਉਹਦੇ ਅਕੋਰਡਿੰਗਲੀ ਆਪਾਂ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਕਹਿ ਦਈਏ ਵੀ ਜਿਹੜਾ ਇਹਦੇ ਵਿੱਚ ਰੀਅਰ ਤੇ ਨਿਊਟਰਲ ਤੇ ਡਾਊਨ, ਮਤਲਬ ਇਹ ਚੀਜ਼ਾਂ ਹੈਗੀਆਂ। ਹੋਲਡਰ ਮਿਲ ਗਏ, ਵਾਇਰਲੈਸ ਚਾਰਜਰ ਇਹਦੇ ਵਿੱਚ ਮਿਲਦਾ ਗਾ। ਇੱਥੇ ਵੀ ਕਾਫੀ ਚੰਗੀ ਸਟੋਰੇਜ ਜਗ੍ਹਾ ਆਪਾਂ ਨੂੰ ਮਿਲਦੀ ਹੈਗੀ ਇਸ ਥਾਂ ਦੇ ਉੱਤੇ। ਮਤਲਬ ਗੱਡੀ ਪ੍ਰੈਕਟੀਕਲੀ ਬਹੁਤ ਵਧੀਆ ਬਣੀ ਹੋਈ ਆ। ਸਨਰੂਫ ਵੀ ਕਾਫੀ ਵਧੀਆ ਮਿਲਦਾ ਗਾ।
ਮਾਰੂਤੀ ਦੇ ਵਿੱਚ ਹੁਣ ਮਤਲਬ ਕਾਫੀ ਗੱਡੀਆਂ ਦੇ ਵਿੱਚ ਸਨਰੂਫ ਆ ਰਿਹਾ ਹੈਗਾ। ਟਾਈਮ ਦੇ ਨਾਲ ਮਾਰੂਤੀ ਚੇਂਜ ਹੋ ਰਹੀ ਹੈ। ਤੇ ਇੱਕ ਗੱਲ ਜ਼ਰੂਰ ਮਤਲਬ ਲੱਗਦੀ ਹੈਗੀ ਮੈਨੂੰ ਜਿਹੜੀ ਆਪ ਨੂੰ ਖੁਦ ਨੂੰ, ਮੈਂ ਤੁਹਾਨੂੰ ਮਤਲਬ ਮੇਰਾ ਪਰਸਨਲ ਓਪੀਨੀਅਨ ਦੱਸਾਂ, ਹੁਣ ਜਿੰਨੀਆਂ ਵੀ ਡੀਜ਼ਲ ਗੱਡੀਆਂ ਆ ਰਹੀਆਂ ਨੇ, ਕਿਉਂਕਿ ਸਰਕਾਰ ਦਾ ਕਿਸੇ ਵੇਲੇ ਵੀ ਕੋਈ ਪਤਾ ਨਹੀਂ ਵੀ ਕਦੋਂ ਡੀਜ਼ਲ ਨੂੰ ਕਹਿ ਦੇਣ ਵੀ ਇਹ ਤਾਂ ਜੀ ਸਵੇਰੇ ਬੰਦ ਨੇ, ਠੀਕ ਹੈ। ਕਿਉਂਕਿ ਦਿੱਲੀ ਦੇ ਵਿੱਚ ਜਦੋਂ ਆਪਾਂ ਜਾਂਦੇ ਆਂਗੇ ਤਾਂ ਬਹੁਤ ਦਿੱਕਤ ਜਿਹੜੀ ਆਉਂਦੀ ਹੈਗੀ ਹੈ ਨਾ ਡੀਜ਼ਲ ਗੱਡੀ ਨੂੰ ਲੈ ਕੇ। ਤਾਂ ਆਉਣ ਵਾਲਾ ਜਿਹੜਾ ਸਮਾਂ ਗਾ ਉਹ ਸੀ ਐਨ ਜੀ, ਫਲੈਕਸ ਫਿਊਲ ਤੇ ਇਲੈਕਟ੍ਰਿਕ ਗੱਡੀਆਂ, ਤਿੰਨਾਂ ਚੀਜ਼ਾਂ ਦਾ ਗਾ। ਫਲੈਕਸ ਫਿਊਲ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਪੈਟਰੋਲ ਪਲੱਸ ਇਥਨੋਲ ਦਾ ਮਿਕਸ ਹੋ ਗਿਆ, ਇਲੈਕਟ੍ਰਿਕ ਦਾ ਵੀ ਤੁਹਾਨੂੰ ਪਤਾ ਹੀ ਆ, ਸੀ ਐਨ ਜੀ ਦਾ ਵੀ ਤੁਹਾਨੂੰ। ਸੀ ਐਨ ਜੀ ਗੱਡੀ, ਆਈ ਸੀ ਐਨ ਜੀ ਹੈ ਜਿਹੜੀ, ਮਤਲਬ ਕੱਲੀ ਸੀ ਐਨ ਜੀ ਤੇ ਚੱਲਣ ਵਾਲੀ ਗੱਡੀ ਜਿਹਦੇ ਵਿੱਚ ਪੈਟਰੋਲ ਯੂਜ਼ ਨਹੀਂ ਹੁੰਦਾ, ਸਿਰਫ ਸਟਾਰਟਿੰਗ ਵੇਲੇ ਯੂਜ਼ ਹੁੰਦਾ ਗਾ, ਠੀਕ ਹੈ। ਤਾਂ ਉਹ ਗੱਡੀਆਂ ਦੀ ਲਾਈਫ ਹੈਗੀ ਜਿਹੜੀ ਲਾਈਫ ਟਾਈਮ ਆ ਦਿੱਲੀ ਦੇ ਵਿੱਚ ਤੇ ਐਨ ਸੀ ਆਰ ਏਰੀਆ ਦੇ ਵਿੱਚ ਆਪਾਂ ਕਹਿ ਦਈਏ, ਤਾਂਹੀਓ ਹੁਣ ਡੀਜ਼ਲ ਗੱਡੀਆਂ ਦੀ ਬੇਕਦਰੀ ਹੋ ਰਹੀ ਹੈਗੀ। ਤੇ ਦੂਜੀ ਗੱਲ ਕਹਿ ਦਈਏ ਵੀ ਜਿਹੜੀਆਂ ਹੁਣ ਇਲੈਕਟ੍ਰਿਕ ਗੱਡੀਆਂ, ਇਹਨਾਂ ਨੂੰ ਵੀ ਤੁਸੀਂ ਕਿੰਨਾ ਵੀ ਟਾਈਮ ਚਲਾ ਸਕਦੇ ਆ, ਹੈ ਨਾ। ਤੇ ਜਿਹੜੇ ਵੀਰਾਂ ਕੋਲ ਇਲੈਕਟ੍ਰਿਕ ਗੱਡੀਆਂ ਚੱਲ ਰਹੀਆਂ, ਉਹਨਾਂ ਦਾ ਆਪਣਾ ਜਿਹੜਾ ਓਪੀਨੀਅਨ ਉਹ ਬਹੁਤ ਜ਼ਿਆਦਾ ਵਧੀਆ ਗਾ। ਜਿਹੜੀਆਂ ਘੱਟ ਰੇਂਜ ਵਾਲੀਆਂ ਵੀ ਗੱਡੀਆਂ, ਜਿਵੇਂ ਹੁਣ ਬਹੁਤ ਬੰਦਿਆਂ ਨਾਲ ਮੇਰੀ ਗੱਲਬਾਤ ਹੁੰਦੀ ਆ ਵੀ ਯਾਰ ਤੁਹਾਡੇ ਕੋਲੇ ਬਾਈ ਜਿਹੜੀ ਟਿਆਗੋ ਆ ਟਾਟਾ ਦੀ ਕਿਵੇਂ ਚੱਲਦੀ ਹੈ, ਹਰੇਕ ਵੀਰ ਕਹਿੰਦਾ ਬਾਈ ਯਾਰ ਨਜ਼ਾਰੇ ਬੱਝੇ ਪਏ ਨੇ, ਬਹੁਤ ਨਜ਼ਾਰਾ, ਹਰ ਇੱਕ ਬੰਦਾ ਇਹ ਕਹਿੰਦਾ ਗਾ ਨਾ, ਕਿਉਂਕਿ ਥਾਂ ਥਾਂ ਤੇ ਚਾਰਜਰ ਲੱਗ। ਜਿਹੜੀਆਂ ਹੁਣ ਹਾਈ ਰੇਂਜ ਵਾਲੀਆਂ ਗੱਡੀਆਂ ਆ ਗਈਆਂ, ਉਹਨਾਂ ਦਾ ਤਾਂ ਮਤਲਬ ਕੋਈ ਤੋੜ ਹੀ ਨਹੀਂ ਹੈ। ਹੁਣ ਇੱਕ ਚੀਜ਼ ਮੈਨੂੰ ਖੁਦ ਨੂੰ ਇਹ ਫੀਲ ਹੋਣ ਲੱਗੀ ਵੀ ਮੇਰੀ ਵੀ ਜਿਹੜੀ ਕੋਈ ਨੈਕਸਟ ਗੱਡੀ ਮੈਂ ਲਊਂਗਾ ਉਹ ਇਲੈਕਟ੍ਰੋਨਿਕ ਗੱਡੀ ਹੀ ਹੋਊਗੀ, ਇਹ ਡੈਫੀਨੇਟਲੀ ਪੱਕਾ ਹੀ ਕੰਮ ਆ, ਕਿਉਂਕਿ ਇਲੈਕਟ੍ਰੋਨਿਕ ਗੱਡੀ ਦਾ ਆਪਦਾ ਇੱਕ ਨਜ਼ਾਰਾ ਗਾ, ਆਪਦਾ ਸਵਾਦ ਹੈਗਾ, ਪਾਵਰ ਬਹੁਤ ਦਿੰਦੀਆਂ ਨੇ ਇਲੈਕਟ੍ਰੋਨਿਕ ਗੱਡੀਆਂ। ਡੀਜ਼ਲ ਗੱਡੀ ਦੀ ਪਾਵਰ ਵੀ ਇਲੈਕਟ੍ਰੋਨਿਕ ਗੱਡੀ ਮੂਹਰੇ ਫੇਲ ਹੈ। ਸੱਠ ਕਿਲੋ ਵਾਟ ਦੀ ਗੱਡੀ ਦੇ ਵਿੱਚ ਜੇ ਚੰਗੀ ਮੋਟਰ ਲੱਗੀ ਹੋਈ ਹੈਗੀ ਤਾਂ ਸਾਰੀਆਂ ਗੱਡੀਆਂ ਪੌਣੇ ਦੋ ਸੌ ਐਚ ਪੀ ਦੀ ਪਾਵਰ, ਆਪਾਂ ਸਿੱਧਾ ਮੈਂ ਪੰਜਾਬੀ ਦੇ ਵਿੱਚ ਕਹੂੰਗਾ, ਦਿੰਦੀਆਂ ਨੇ, ਹਨਾ। ਤੇ ਬਹੁਤ ਵਧੀਆ ਮਤਲਬ ਟਾਰਕ ਦਿੰਦੀਆਂ ਨੇਗੀਆਂ। ਮਤਲਬ ਆਹ ਗੱਡੀ ਵੀ ਖੁੱਲੀ ਡੁੱਲੀ ਹੈਗੀ, ਪੂਰਾ ਫੁੱਲ ਸਪੇਸ ਹੈਗੀ। ਜਿੰਨੀਆਂ ਹੁਣ ਇਲੈਕਟ੍ਰਿਕ ਗੱਡੀਆਂ ਮੈਂ ਦੇਖੀਆਂ ਨੇਗੀਆਂ, ਉਹਨਾਂ ਦੇ ਵਿੱਚੋਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ, ਕਿਉਂਕਿ ਇੱਕ ਤਾਂ ਮਾਰੂਤੀ ਦੀ ਸਿਫਤ ਇਹ ਹੁੰਦੀ ਹੈ ਵੀ ਬਜਟ ਦੇ ਵਿੱਚ ਗੱਡੀ ਆਉਂਦੀ ਹੈਗੀ ਤੇ ਮਤਲਬ ਹਰੇਕ ਬੰਦੇ ਦੇ ਹਿਸਾਬ ਦੇ ਵਿੱਚ ਹੁੰਦੀ ਹੈ ਇਹ, ਇਹਨਾਂ ਦੇ ਪਾਰਟਸ ਵੀ ਸਸਤੇ ਹੁੰਦੇ ਨੇ। ਮਤਲਬ ਹੁਣ ਇੱਕ ਵਾਰੀ ਦੇਖੋ, ਹੁਣ ਟੈਕਨੋਲੋਜੀ ਹੱਥ ਲੱਗ ਗਈ ਮਾਰੂਤੀ ਦੇ, ਕਿਉਂਕਿ ਮੈਂ ਇਹ ਗੱਲ ਸੁਣਨ ਦੇ ਵਿੱਚ ਟੋਇਟਾ ਦੇ ਨਾਲ ਇਹਨਾਂ ਨੇ ਡਿਜ਼ਾਈਨ ਦੇ ਵੱਟੇ ਇਹ ਟੈਕਨੋਲੋਜੀ ਐਕਸਚੇਂਜ ਕੀਤੀ ਹੈ, ਕਿਉਂਕਿ ਟੋਇਟਾ ਤੇ ਮਾਰੂਤੀ ਬਹੁਤ ਰਲ ਮਿਲ ਕੇ ਕੰਮ ਕਰ ਰਹੇ ਨੇ ਨਾ। ਸੁਜ਼ੂਕੀ ਜਾਪਾਨੀ ਬ੍ਰਾਂਡ ਹੋ ਗਿਆ, ਆਪਾਂ ਕਹਿ ਦਈਏ ਵੀ ਦੂਜਾ ਬੰਦਾ ਇੱਕ ਜਦੋਂ ਇੱਕੋ ਦੇਸ਼ ਦੇ ਹੋ ਜਾਂਦੇ ਨੇ ਤਾਂ ਇੱਕ ਦੂਜੇ ਦੀ ਹੈਲਪ ਕਰਦੇ ਨੇ। ਤਾਂ ਹੁਣ ਜਦੋਂ ਇੱਕ ਵਾਰੀ ਇਹਨਾਂ ਕੋਲ ਟੈਕਨੋਲੋਜੀ ਹੱਥ ਲੱਗ ਗਈ, ਆਉਣ ਵਾਲੇ ਸਮੇਂ ਦੇ ਵਿੱਚ ਸਵਿਫਟ ਵੀ ਇਲੈਕਟ੍ਰੋਨਿਕ ਆ ਜਾਊਗੀ, ਡਿਜ਼ਾਇਰ ਵੀ ਆ ਜਾਊਗੀ, ਵੈਗਨਰ ਵੀ ਆ ਜਾਊਗੀ। ਵੈਗਨਰ ਇੱਥੇ ਫਲੈਕਸ ਫਿਊਲ ਵਾਲੀ ਖੜੀ ਹੈ ਨਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਆਉਣਗੀਆਂ ਤੇ ਆਹ ਗੱਡੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ। ਹੁਣ ਇਹ ਦੇਖਦੇ ਹਾਂ ਵੀ ਨੈਕਸਾ ਦੇ ਸ਼ੋਰੂਮਾਂ ਦੇ ਵਿੱਚ ਇਹ ਅਵੇਲੇਬਲ ਕਦੋਂ ਹੋਊਗੀ, ਹੈ ਨਾ। ਤੇ ਬਹੁਤ ਵਧੀਆ ਮਤਲਬ ਚੰਗੀ ਗੱਡੀ ਮੈਨੂੰ ਲੱਗੀ ਬਹੁਤ ਜ਼ਿਆਦਾ। ਤੇ ਬਾਕੀ ਐਕਸਟੀਰੀਅਰ ਹੈਗਾ ਜਿਹੜਾ ਉਹ ਗੱਡੀ ਦਾ ਘੈਂਟ ਹੈਗਾ ਹੀ ਹੈਗਾ, ਟਾਇਰਾਂ ਦਾ ਸਿਸਟਮ ਬਹੁਤ ਘੈਂਟ ਹੈਗਾ ਗਾ। ਤੇ ਫਰੰਟ ਹੈਗਾ ਜਿਹੜਾ ਉਹ ਮੈਂ ਤੁਹਾਨੂੰ ਸੈਕਿੰਡ ਟਾਈਮ ਦੁਬਾਰਾ ਤੋਂ ਫੇਰ ਦਿਖਾਉਣਾ ਗਾ, ਬਹੁਤ ਸੋਹਣਾ ਗਾ। ਜਿਹੜੀਆਂ ਹੈੱਡ ਲੈਂਪਸ ਨੇਗੇ ਉਹ ਵੀ ਬਹੁਤ ਸੋਹਣੇ ਨੇਗੇ। ਮਤਲਬ ਕਿਸੇ ਪੱਖ ਤੋਂ ਕੋਈ ਘਾਟ ਇਸ ਗੱਡੀ ਦੇ ਵਿੱਚ ਆਪਾਂ ਨਹੀਂ ਕਹਿ ਸਕਦੇ ਵੀ ਕਿਸੇ ਪ੍ਰਕਾਰ ਦੀ ਕੋਈ ਕਮੀ ਹੋਵੇ। ਤੇ ਮੈਂ ਬੂਟ ਸਪੇਸ ਖੋਲ੍ਹ ਕੇ ਦੇਖ ਰਿਹਾ ਸੀਗਾ ਇਹਦੇ ਤੇ, ਮੈਨੂੰ ਕੋਈ ਬਟਨ ਹੀ ਨਹੀਂ ਲੱਭਿਆ। ਥੱਲੇ ਪਿੱਛੇ ਜਿਹੜਾ ਕਹਿ ਦਈਏ ਵੀ ਆਪਾਂ ਨੂੰ ਪਾਰਕਿੰਗ ਵਾਲਾ ਇੱਕ ਕੈਮਰਾ ਦਾ ਜ਼ਰੂਰ। ਬਾਕੀ ਯਾਰ ਪੁਸ਼ ਬਟਨ ਵਾਲਾ ਸਟਾਰਟ ਵਾਲਾ ਸਿਸਟਮ ਹੋ ਗਿਆ, ਹੋਰ ਹੋ ਗਿਆ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਇਹਦੇ ਵਿੱਚ ਮਿਲ ਰਹੀ ਹੈਗੀ, ਹੈ ਨਾ। ਤੇ ਮੈਂ ਨਾ ਬੂਟ ਖੋਲ੍ਹ ਕੇ ਦੇਖਦਾ ਸੀਗਾ, ਮੈਨੂੰ ਉਹ ਨਹੀਂ ਚੀਜ਼ ਲੱਭੀ ਹੈਗੀ ਵੀ ਬੂਟ ਸਪੇਸ ਕਿੱਥੋਂ ਖੁੱਲੂਗਾ ਇਹਦਾ। ਬਾਕੀ ਹੋ ਸਕਦਾ ਕੀ ਦੇ ਉੱਤੇ ਹੋਵੇ, ਚਾਬੀ ਤੋਂ ਹੀ ਬੂਟ ਸਪੇਸ ਜਿਹੜਾ ਓਪਨ ਹੁੰਦਾ ਹੋਵੇ। ਤੇ ਪਾਵਰਫੁਲੀ ਇਲੈਕਟ੍ਰੀਕਲੀ ਜਿਹੜੀ ਐਡਜਸਟੇਬਲ ਸੀਟ ਆਪਾਂ ਨੂੰ ਇਹਦੇ ਵਿੱਚ ਮਿਲਦੀ ਹੈਗੀ। ਪਿਛਲੇ ਜਿਹੜੇ ਹੈਂਡਲ ਨੇਗੇ ਉਹ ਵੀ ਬਹੁਤ ਵਧੀਆ ਨੇ, ਪਿੱਛੇ ਸਪੇਸ ਵੀ ਬਹੁਤ ਵਧੀਆ ਮਿਲ ਰਿਹਾ ਯਾਰ ਸੀਟਾਂ ਦੇ ਵਿੱਚ। ਮਤਲਬ ਕਿਸੇ ਪ੍ਰਕਾਰ ਦਾ ਕੋਈ ਉਹ ਨਹੀਂ ਹੈਗਾ। ਹੁਣ ਮੇਰੀ ਜਿਵੇਂ ਪੰਜ ਫੁੱਟ ਸੱਤ ਇੰਚ ਜਿਹੜੀ ਹਾਈਟ ਹੈਗੀ, ਬਹੁਤ ਵਧੀਆ। ਮੂਹਰੇ ਵੀ ਪੂਰਾ ਫੁੱਲ ਸਪੇਸ ਸੀ ਤੇ ਪਿੱਛੇ ਵੀ ਚੰਗਾ ਸਪੇਸ ਆਪਾਂ ਨੂੰ ਮਿਲ ਰਿਹਾ ਹੈਗਾ। ਤੇ ਇਹਦੇ ਥੱਲੇ ਜਿਹੜਾ ਬੂਟ ਸਪੇਸ ਉਹ ਵੀ ਚੰਗਾ ਹੀ ਹੋਊਗਾ। ਮਤਲਬ ਕਿਸੇ ਪ੍ਰਕਾਰ ਦੀ ਕੋਈ ਕਮੀ ਇਸ ਗੱਡੀ ਦੇ ਵਿੱਚ ਯਾਰ ਆਪਾਂ ਲੱਭ ਨਹੀਂ ਸਕਦੇ। ਦੋਨਾਂ ਸਾਈਡ ਤੋਂ ਆਪਾਂ ਨੂੰ ਜਿਹੜੀਆਂ ਰੀਡਿੰਗ ਲੈਂਪ ਮਿਲ ਜਾਂਦੇ ਨੇਗੇ ਤੇ ਇੱਥੇ ਦੋ ਚਾਰਜਰ ਨੇਗੇ, ਇੱਕ ਯੂ ਐਸ ਬੀ ਆ ਸਿੰਪਲ ਤੇ ਇੱਕ U S B C type ਆ। ਏ ਸੀ ਵੈਂਟ ਵੀ ਮਿਲ ਗਿਆ ਤੇ ਸੀਟਾਂ ਦੇ ਵਿੱਚ ਇੱਕ ਸਾਈਡ ਆਪਾਂ ਨੂੰ ਮਾੜਾ ਮੋਟਾ ਸਪੇਸ ਵੀ ਮਿਲ ਰਿਹਾ ਹੈਗਾ, ਠੀਕ ਹੈ। ਤੇ ਲਓ ਵੀ ਇੱਕ ਅਣਜਾਣ ਬੰਦੇ ਨੇ ਗੱਡੀ ਦਾ ਰਿਵਿਊ ਕਰਿਆ ਹੈਗਾ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ। ਇੰਟੀਰੀਅਰ ਤੁਹਾਨੂੰ ਬੈਕ ਤੋਂ ਵੀ ਦਿਖਾ ਦੇਣਾਗਾ, ਬਹੁਤ ਸੋਹਣਾ ਇੰਟੀਰੀਅਰ ਹੈਗਾ। ਤੇ ਲਓ ਵੀ ਮਿੱਤਰੋ, ਕਰਕੇ ਦੱਸਿਓ ਕਮੈਂਟ ਕਿਵੇਂ ਲੱਗੀ। ਲਓ ਵੀ e vitara ਦੇ ਨਾਲ ਹੀ ਮੈਂ ਇੱਕ ਕਲਿੱਪ ਹੋਰ ਜੋੜਨ ਲੱਗਿਆ, ਉਹ ਕੀ ਹੈਗਾ ਨੈਕਸਾ ਦੀ ਜਿਹੜੀ ਸਰਵਿਸ ਵੈਨ ਆ, ਨੈਕਸਾ ਸਰਵਿਸ। ਹੁਣ ਮੰਨ ਲਓ ਇਲੈਕਟ੍ਰੋਨਿਕ ਗੱਡੀ ਨੂੰ ਕਿਤੇ ਵੀ ਕੁਝ ਹੋ ਜਾਂਦਾਗਾ ਤਾਂ ਉਹਦੇ ਵਿੱਚ ਦਿੱਕਤ ਕੋਈ ਵੀ ਆਵੇ ਤਾਂ ਉਹਦਾ ਸੋਲੂਸ਼ਨ ਦੇਣ ਵਾਸਤੇ, ਠੀਕ ਹੈ, ਤਾਂ ਇਹ ਗੱਡੀ ਜਿਹੜੀ ਡਿਜ਼ਾਈਨ ਕੀਤੀ ਗਈ ਹੈ, ਤੁਹਾਨੂੰ ਰਾਹ ਚੱਲਦੇ ਕੁਝ ਵੀ ਹੋਊਗਾ ਤਾਂ ਉਹਦੀ ਸਰਵਿਸ ਤੁਹਾਨੂੰ ਉਸੇ ਰਾਹ ਤੇ ਮਿਲੂਗੀ, ਕਿਉਂਕਿ ਇਹਨਾਂ ਨੇ ਇੱਕ ਐਕਸਟਰਾ ਬੈਟਰੀ ਪੈਕ ਰੱਖ ਰੱਖਿਆ ਹੈਗਾ, ਵੀਲ ਬੈਲੈਂਸਰ ਹੈਗਾ, ਠੀਕ ਹੈ, ਹੋਰ ਵੀ ਕਾਫੀ ਚੀਜ਼ਾਂ ਨੇਗੀਆਂ ਜਿਹੜੀਆਂ ਸਰਵਿਸ ਦੇ ਡਿਊਰਿੰਗ ਯੂਜ਼ ਦੇ ਵਿੱਚ ਆਉਣਗੀਆਂ। ਤਾਂ ਤੁਹਾਨੂੰ ਮਤਲਬ ਕਿਸੇ ਵੀ ਪ੍ਰਕਾਰ ਦਾ ਕੋਈ ਡਰ ਲੈ ਕੇ ਗੱਡੀ ਖਰੀਦਣ ਦੀ ਲੋੜ ਨਹੀਂ ਹੈਗੀ। ਜੇ ਤੁਹਾਨੂੰ ਕਿਤੇ ਵੀ ਕੋਈ ਦਿੱਕਤ ਆਊਗੀ ਤਾਂ ਉਹਦਾ ਹੱਲ ਕੰਪਨੀ ਪ੍ਰੋਵਾਈਡ ਕਰੂਗੀ ਔਨ the spot, ਤੇ ਮਤਲਬ ਵਧੀਆ ਚੀਜ਼ ਹੈ।